ਹਾਂਜੀ ਬੱਚਿਓ, ਪੰਜਾਬੀ ਦੀ ਅੱਜ ਆਪਾਂ ਐਕਟੀਵਿਟੀ ਕਰਾਂਗੇ ਸ਼ੁੱਧ ਅਸ਼ੁੱਧ। ਠੀਕ ਹੈ, ਅਸ਼ੁੱਧ ਸ਼ਬਦ ਦਿੱਤੇ ਹੋਏ ਨੇ, ਤੁਸੀਂ ਸ਼ੁੱਧ ਕਰਕੇ ਲਿਖਣੇ ਨੇ। ਚਲੋ ਸਟਾਰਟ ਕਰੋ। ਧਿਆਨ ਨਾਲ। ਆਰਾਮ ਨਾਲ ਕਰਨਾ, ਕੋਈ ਗੱਲ ਨਹੀਂ, ਕਾਹਲੀ ਨਹੀਂ ਕਰਨੀ, ਠੀਕ ਹੈ ਨਾ? ਇੰਤਜ਼ਾਰ ਸ਼ਬਦ ਆ ਗਿਆ। ਅੰਮ੍ਰਿਤ। ਧਿਆਨ ਨਾਲ। ਠੀਕ ਹੈ ਨਾ? ਹੁਣ ਇਸ ਤਰ੍ਹਾਂ ਤੂੰ ਇਹਦੇ ਬੇਟਾ ਗਲਤੀਆਂ ਕੱਢ ਰਹੀ ਹੈ, ਤੂੰ ਇਹਦੇ ਕੱਢ ਰਹੀ ਹੈ, ਤੂੰ ਇਧਰਲੇ ਪਾਸੇ ਆ ਜਾ। ਦੇਖੋ, ਗੋਲ ਚੱਕਰ ਲਾਓ, ਜਿਹੜੇ ਗਲਤੀਆਂ ਇਹਨੇ ਕਰੀਆਂ ਨੇ ਕਰੋ, ਕ੍ਰਾਸ ਚੈੱਕ ਕਰੋ ਇਹਨਾਂ ਨੂੰ। ਜਿਹੜੇ ਗਲਤੀਆਂ ਨੇ ਉਹ ਦੇਖੋ, ਕਿਹੜੇ ਕਿਹੜੇ ਗਲਤੀਆਂ ਕਰੀਆਂ ਨੇ ਇਹਨੇ। ਠੀਕ ਹੈ, ਟਾਹਣੀਆਂ ਗਲਤ ਹੋ ਗਿਆ। ਠੀਕ ਹੈ, ਇਹਦਾ ਸ਼ਾਬਾਸ਼। ਹਾਂ, ਇਹ ਕਿਉਂ ਗਲਤ ਹੋ ਗਿਆ? ਅੰਮ੍ਰਿਤ ਗਲਤ ਹੋ ਗਿਆ। ਹਾਂ, ਗੋਲ ਚੱਕਰ ਪਾਓ ਇਹ ਤੇ ਫਿਰ। ਇਹਨੇ ਟਿੱਪੀ ਨਹੀਂ ਲਾਈ, ਸ਼ਾਬਾਸ਼। ਹਾਂ, ਠੀਕ ਹੈ, ਇਸ ਤਰ੍ਹਾਂ ਧਿਆਨ। ਠੀਕ ਹੈ, ਨੰਨਾ ਇਹਦਾ ਠੀਕ ਹੈ, ਮਹਿਸੂਸ ਵੀ ਠੀਕ ਹੈ। ਇਹਦੇ ਦੋ ਗਲਤ ਨੇ। ਇਧਰੋਂ ਕਿੰਨੇ ਗਲਤ ਨੇ ਵੀ? ਇੱਕ। ਕਿਉਂ ਗਲਤ ਹੋ ਗਿਆ? ਘਨੌੜਾ ਪਰ ਥੋੜਾ ਥੋੜਾ ਪੈਰੀ ਹਾਹਾ, ਇਹਦੀ ਇੱਕ ਗਲਤੀ ਆ। ਸ਼ਾਬਾਸ਼। ਇਸ ਤਰ੍ਹਾਂ ਇੱਧਰਲੇ ਬੱਚੇ ਦੀਆਂ ਦੋ ਗਲਤੀਆਂ ਨਿਕਲੀਆਂ ਨੇ, ਇੱਧਰ ਇੱਕ ਗਲਤੀ ਆ। ਠੀਕ ਹੈ, ਸ਼ਾਬਾਸ਼।